ਵੀ ਇਹ ਜੈਕਾਰੇ ਵਾਲੀ ਕੋਈ ਗੱਲ ਹੋਣੀ ਚਾਹੀਦੀ ਹੈ ਵੀ ਜਿੱਥੇ ਜੈਕਾਰਾ ਢੁਕਦਾ ਉੱਥੇ ਲਾਓ।
ਹੂੰ।
ਹੁਣ ਪਤਾ ਹੀ ਨਹੀਂ ਜੈਕਾਰਾ ਕਿੱਥੇ ਲਾਉਣਾ ਯਾਰ, ਬਸ ਚੱਕ ਦੇਣਾ ਜੈਕਾਰਾ ਤੇ ਸਤਿ ਸ੍ਰੀ ਅਕਾਲ ਲੋਕਾਂ ਨੂੰ ਕਹਿਣਾ ਪੈਂਦਾ ਵੀ ਜੈਕਾਰਾ ਲੱਗਿਆ,
ਜੈਕਾਰਾ ਲੱਗਿਆ।
ਠੀਕ ਹੈ ਨਾ। ਪਰ ਜੈਕਾਰਾ ਕਿਤੇ ਢੁਕਵੀਂ ਥਾਂ ਤੇ ਹੋਣਾ ਚਾਹੀਦਾ, ਪਤਾ ਤਾਂ ਲੱਗੇ ਵੀ ਜੈਕਾਰਾ ਆਹ ਥ- ਆਹ ਇਸ ਗੱਲ ਤੋਂ ਲੱਗਿਆ, ਠੀਕ ਹੈ ਨਾ।
ਹੂੰ।
ਉਹੀ ਲਾਈ ਜਾਂਦੇ ਜੈਕਾਰਾ। ਲੀਡਰ ਨੇ ਉਧਰੋਂ ਪਾਰਟੀ ਛੱਡੀ, ਵਾਏ ਬੋਲੇ ਸੋ ਨਿਹਾਲ।
ਸਤਿ ਸ਼੍ਰੀ
ਹੁਣ ਸਾਡੀ ਪਾਰਟੀ ਛੱਡ ਗਿਆ, ਬੋਲੇ ਸੋ ਨਿਹਾਲ। ਵਧੀਆ ਹੋ ਗਿਆ, ਚਿਹਰਾ ਨੰਗਾ ਹੋ ਗਿਆ, ਬੋਲੇ ਸੋ ਨਿਹਾਲ। ਇਹ ਕੀ ਹੈ? ਮਖੌਲ ਨਾ ਬਣਾਓ ਜੈਕਾਰੇ ਦਾ। ਲੱਖਾਂ ਲੱਖਾਂ ਦੁਸ਼ਮਣ ਕੰਬ ਜਾਂਦਾ ਸੀ ਜੈਕਾਰੇ ਸੁਣ ਕੇ, ਠੀਕ ਹੈ। ਜੇ ਕਿਸੇ ਦੀ ਬੇਇੱਜ਼ਤੀ ਕਰਕੇ ਜੈਕਾਰਾ ਲਾ ਰਹੇ ਹੋ, ਇਹ ਤਾਂ ਬਹੁਤ ਵੱਡੀ ਤੋਹੀਨ ਹੈ ਜੈਕਾਰੇ ਦੀ। ਜੈਕਾਰਾ ਤਾਂ ਕਿਸੇ ਦਾ ਜੇ ਤਨ ਕੱਜ ਕੇ ਲਵਾਇਆ ਨਾ, ਕਿਸੇ ਦਾ ਨੰਗੇਜ ਕੱਜਿਆ, ਕਿਸੇ ਗਰੀਬ ਦਾ ਦੁੱਖ ਸੁਣਿਆ, ਕਿਸੇ ਦੀ ਹੈਲਪ ਕੀਤੀ, ਕਿਸੇ ਲੋੜਵੰਦ ਦੇ ਨਾਲ ਖੜਨ ਵਾਲੇ ਦੀ ਖੁਸ਼ੀ ਚ ਲਾਇਆ, ਉਹ ਜੈਕਾਰਾ ਹੈ। ਇਹ ਕਾਹਦਾ ਜੈਕਾਰਾ? ਕਿਸੇ ਦੀ ਬੇਇੱਜ਼ਤੀ ਕਰਤੀ ਜੈਕਾਰਾ ਵੀ ਵਧੀਆ ਹੋ ਗਿਆ, ਉਹਦੀ ਇੱਜ਼ਤ ਦੀਆਂ ਧੱਜੀਆਂ ਉੱਡ ਗਈਆਂ।
ਧੱਜੀਆਂ ਉੱਡ ਗਈਆਂ।
ਇਹ ਤਾਂ ਬਹੁਤ ਮਾੜੀ ਗੱਲ ਹੈ ਯਾਰ ਸਾਡੇ ਲੋਕਾਂ ਲਈ। ਇਹ ਜਿੱਦਾਂ ਆਪਣੇ ਨਾਮ ਤੇ ਤੁਹਮਤਾਂ ਲੱਗੀਆਂ ਤੇ ਆਪਦਿਆਂ ਧੱਜੀਆਂ ਉੱਡੀਆਂ, ਉਦੋਂ ਪਤਾ ਲੱਗਦਾ।
ਉਦੋਂ ਪਤਾ ਲੱਗਦਾ।
ਮੱਖੀ ਨਹੀਂ ਉੱਡਦੀ ਭਾਜੀ ਮੂੰਹ ਤੋਂ। ਅੱਜ ਕਿਸੇ ਤੇ ਹੱਸਦੇ ਆ ਨਾ, ਗੁਨਾਹਗਾਰ ਕੌਣ ਨਹੀਂ, ਚੋਰ ਕੌਣ ਨਹੀਂ ਜਿਹੜਾ ਫੜਿਆ ਨਹੀਂ ਗਿਆ, ਸਮਝ ਗਏ? ਗੁਨਾਹ ਗੁਨਾਹਗਾਰ ਤਾਂ ਸਾਰੇ ਹੀ ਹੁੰਦੇ ਆ, ਫਰਕ ਇੰਨਾ ਕੀ ਹੈ, ਕਿਸੇ ਦੇ ਛੱਪ ਗਏ, ਕਿਸੇ ਦੇ ਛੱਪ ਛੁਪ ਗਏ, ਸਮਝੇ? ਕਿਸੇ ਦੇ ਗੁਨਾਹ ਛੱਪ ਗਏ, ਕਿਸੇ ਦੇ ਛੁਪ ਗਏ, ਫਰਕ ਇੰਨਾ ਕੀ।
ਛੱਪ ਗਏ।
ਤੂੰ ਐਵੇਂ ਨਾ ਬਾਹਲਾ ਬਾਹਲਾ ਖੁਸ਼ ਖੁਸ਼ੀ ਮਨਾਇਆ ਕਰੋ ਵੀ ਅੱਜ ਫਲਾਨਾ ਫੜਿਆ ਗਿਆ ਤੇ ਬਈ ਐਂ ਹੀ ਚੰਗੀ ਹੈ, ਤੇ ਆਪਦੇ ਲਈ ਝਾਤੀ ਮਾਰ ਕਾਂ ਵੀ ਤੂੰ ਨਹੀਂ ਕੀਤੀਆਂ। ਬੈਠਾ ਤੂੰ ਸੰਗਤ ਚ ਹੁੰਨਾ ਤੇ ਉੱਥੇ ਬੈਠਾ ਤੂੰ ਆਪਦੇ ਮਨ ਨਾਲ, ਆਪਣੀ ਸੋਚ ਨਾਲ, ਪਤਾ ਨਹੀਂ ਕੀ ਕੁਛ ਤੇਰੇ ਅੰਦਰ ਚੱਲਦਾ ਹੁੰਦਾ ਹੈ ਜੀ। ਤੇ ਤੂੰ ਦੂਜਿਆਂ ਤੇ ਜਦੋਂ ਕੋਈ ਲਾਂਛਨ ਲੱਗਿਆ ਤੇ ਤੂੰ ਕਮੈਂਟ ਪਾਸ ਕਰਦਾ, ਚੰਗੀ ਹੋਈ, ਐਂ ਹੋਈ, ਉਹ ਹੋਈ।
ਹਰ ਕਰਤਾ ਸਭ ਕੁਝ ਜਾਣਦਾ, ਉਹ ਤੋਂ ਡਰੋ।
ਬਿਲਕੁਲ।
ਹਾਂ, ਕਦੇ ਨਾ ਹੱਸੋ ਕਿਸੇ ਤੇ।
ਹੂੰ।
ਉਹ ਕਹਿੰਦੇ ਨਾ ਕੋਈ ਵੇਸਵਾ ਲੰਘਦੀ ਸੀ
ਹੂੰ।
ਸਾਧੂ ਦੇ ਦਰਵਾਜ਼ੇ ਮੂਹਰ ਦੀ, ਉਹ ਕਹਿੰਦੀ ਸਾਧਾ ਤੇਰੀ ਦਾੜ੍ਹੀ ਚੰਗੀ ਕਿ ਮੇਰੇ ਕੁੱਤੇ ਦੀ ਪੂਛ ਚੰਗੀ। ਤੇ ਸੰਤ ਜਦੋਂ ਜਦੋਂ ਪੁੱਛਦੀ ਸੀ ਤੇ ਕਹਿ ਦਿੰਦੇ ਸੀ ਵੀ ਕੋਈ ਨਹੀਂ ਧੀਏ ਦੱਸਾਂਗੇ। ਤੇ ਜਦੋਂ ਸਮਾਂ ਆ ਗਿਆ ਵੀ ਸੰਤ ਮੰਜੀ ਤੇ ਪੈ ਗਏ, ਵੀ ਮਰਨ ਕਿਨਾਰੇ ਆ ਗਏ, ਕਹਿੰਦੇ ਬੁਲਾਓ ਉਹਨੂੰ। ਚੇਲੇ ਕਹਿਣ ਵੀ ਇਸ ਵੇਲੇ ਵੇਸਵਾ ਨੂੰ ਬੁਲਾ ਰਹੇ ਆ ਬਾਬੇ,
<laughs> ਕੀ ਹੋ ਗਿਆ ਬਾਬੇ ਨੂੰ?
ਪਰ ਉਹ ਰਮਜ ਸੀ।
ਹੂੰ।
ਰਾਜ ਕੀ ਸੀ? ਉਹ ਜਦੋਂ ਵੇਸਵਾ ਨੂੰ ਕੋਲੇ ਬੁਲਾਈ ਤੇ ਬਾਬੇ ਕਹਿੰਦੇ ਲੈ ਧੀਏ, ਤੂੰ ਨਿੱਤ ਪੁੱਛਦੀ ਸੀ ਨਾ ਸਾਧਾ ਤੇਰੀ ਦਾੜ੍ਹੀ ਚੰਗੀ ਕਿ ਮੇਰੇ ਕੁੱਤੇ ਦੀ ਪੂਛ, ਅੱਜ ਤੇਰੇ ਕੁੱਤੇ ਦੀ ਪੂਛ ਨਾਲੋਂ ਸਾਧ ਦੀ ਦਾੜ੍ਹੀ ਚੰਗੀ। ਕਹਿੰਦੀ ਇਹ ਪਹਿਲਾਂ ਕਹਿ ਦੇਣੀ ਸੀ ਗੱਲ, ਕਿੰਨੇ ਸਾਲ ਹੋ ਗਏ ਮੈਨੂੰ ਪੁੱਛਦੀ ਨੂੰ। ਕਹਿੰਦੇ ਉਦੋਂ ਪਾਪੀ ਮਨ ਦਾ ਪਤਾ ਨਹੀਂ ਸੀ ਕਿ ਇਹ ਸਰੀਰ ਰੂਪੀ ਗੱਡੀ ਨੂੰ ਇਹਨੇ ਕਿੱਥੇ ਸਿੱਟਣਾ ਲਿਜਾ ਕੇ, ਵੀ ਕਿੱਥੇ ਦਾਗ ਲਵਾ ਦੇਣਾ। ਤੇ ਅੱਜ ਹੁਣ ਮੈਂ ਸਰੀਰ ਮੰਜੇ ਤੇ ਡਿੱਗ ਪਿਆ, ਹੁਣ ਉੱਠਣ ਦੀ ਤਾਕਤ ਨਹੀਂ ਮੇਰੇ 'ਚ ਰਹੀ, ਤੇ ਹੁਣ ਮਨ ਜੋ ਮਰਜ਼ੀ ਕਹਿੰਦਾ ਫਿਰੇ, ਹੁਣ ਸਰੀਰ ਹੀ ਨਕਾਰਾ ਹੋ ਗਿਆ, ਠੀਕ ਹੈ ਨਾ, ਨਿਰਬਲ ਹੋ ਗਿਆ। ਉਦੋਂ ਗਰੰਟੀ ਦਿੱਤੀ ਉਹਨਾਂ ਨੇ ਵੀ ਅੱਜ ਕੁੱਤੇ ਦੀ ਪੂਛ ਨਾਲੋਂ ਸਾਧ ਦਾ ਦਾੜਾ ਚੰਗਾ। ਤੇ ਜਿਹੜੇ ਅੱਜ ਕਮੈਂਟ ਪਾਸ ਕਰਦੇ ਆ, ਤੁਹਾਨੂੰ ਕੱਲ੍ਹ ਦਾ ਪਤਾ ਕਿੱਥੇ ਕੀ ਹੋ ਜਾਣਾ। ਤੋ ਵੀਰੋ ਕਦੇ ਨਾ ਕਰੋ ਇਹ ਗਲਤੀ, ਕੱਲ੍ਹ ਦਾ ਹੀ ਨਹੀਂ ਪਤਾ ਕੀ ਹੋ ਜਾਣਾ। ਤੁਸੀਂ ਆਪ ਸਹੀ ਹੋ, ਤੁਹਾਡੇ ਨਿਆਣਿਆਂ ਨੇ ਕੀ ਪਤਾ ਕੀ ਤੋਹਮਤ ਲਵਾ ਦੇਣੀ ਹੈ।
ਬਿਲਕੁਲ।
ਤੇ ਕਈ ਵਾਰੀ ਖੜੀ ਗੱਡੀ 'ਚ ਆ ਕੇ ਕੋਈ ਮਗਰੋਂ ਮਾਰ ਦਿੰਦਾ, ਠੀਕ ਹੈ ਨਾ। ਇਹ ਨਹੀਂ ਪਤਾ ਤੋਹਮਤ ਕਿਸੇ ਦੀ ਤੇ ਲੱਗ ਤੇਰੇ ਤੇ ਜਾਣੀ ਹੈ, ਉਹ ਤੋਂ ਡਰ, ਕਿਉਂਕਿ ਜਿਹੜਾ ਫੜਿਆ ਗਿਆ ਉਹੀ ਚੋਰ। ਮੈਂ ਪਹਿਲਾਂ ਹੀ ਬੇਨਤੀ ਕੀਤੀ।